ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਵਿਸ਼ਾਲ ਸ਼ਰਮਾ ਅਤੇ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੀ ਆਵਾਜ਼ ਅੱਜ ਇੱਕ ਵਾਰ ਫਿਰ ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ ਲਗਾਤਾਰ ਜੋ ਇਸ ਤਰ੍ਹਾਂ ਦੇ ਲੋਕ ਨੇ ਉਹਨਾਂ ਉੱਤੇ ਚ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਵੱਲੋਂ ਨਸ਼ਾ ਵੇਚ-ਵੇਚ ਕੇ ਆਪਣੀਆਂ ਪ੍ਰਾਪਤੀਆਂ ਬਣਾਈਆਂ ਗਈਆਂ ਨੇ ਉਨ੍ਹਾਂ ਪ੍ਰੋਪਰਟੀਆਂ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਪੀਲੇ ਪੰਜੇ ਚਲਾਏ ਜਾ ਰਹੇ ਨੇ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਪੀਲੇ ਪੰਜੇ ਆ ਉਹ ਚੱਲ ਰਹੇ ਨੇ ਅਤੇ ਜੋ ਲੋਕ ਨਸ਼ਾ ਵੇਚਦੇ ਨੇ ਅਤੇ ਨਸ਼ੇ ਦੇ ਨਾਲ ਲੋਕਾਂ ਨੂੰ ਪੀੜਤ ਕਰਦੇ ਨੇ ਉਹਨਾਂ ਦੇ ਨਾਲ ਕਾਨੂੰਨੀ ਕਾਰਵਾਈ ਉਹਨਾਂ ਉੱਤੇ ਕੀਤੀ ਜਾ ਰਹੀ ਹੈ ਇਹ ਉਹੀ ਲੋਕ ਨੇ ਜੋ ਨਸ਼ਾ ਵੇਚ ਕੇ ਆਪਣੇ ਘਰ ਬਣਾਉਂਦੇ ਨੇ ਉਹਨਾਂ ਘਰਾਂ ਦੇ ਉੱਤੇ ਅੱਜ ਇੱਕ ਵਾਰ ਫਿਰ ਅੰਮ੍ਰਿਤਸਰ ਦੇ ਵਿੱਚ ਪੀਲਾ ਪੰਜਾ ਚੱਲਿਆ ਹੈ ਅਤੇ ਉਸ ਜਗ੍ਹਾ ਦੇ ਉੱਤੇ ਹੁਣ ਪੰਜਾਬ ਸਰਕਾਰ ਵੱਲੋਂ ਕਬਜ਼ਾ ਵੀ ਕੀਤਾ ਜਾਵੇਗਾ ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਹੈ ਅਤੇ ਗੈਂਗਸਟਰਾਂ ਤੋਂ ਮੁਕਤ ਬਣਾਉਣਾ ਹੈ ਉਸ ਨੂੰ ਧਿਆਨ ਚ ਰੱਖਦੇ ਆ ਹਨ ਲਗਾਤਾਰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਉਹ ਕੀਤੇ ਜਾ ਰਹੇ ਨੇ ਜਿਹੜੇ ਲੋਗ ਨਸ਼ਾ ਵੇਚਦੇ ਨੇ ਨਸ਼ਾ ਵੇਚ ਕੇ ਜਿਨ੍ਹਾਂ ਵੱਲੋਂ ਆਪਣੀਆਂproptoਆਂ ਬਣਾਈਆਂ ਗਈਆਂ ਨੇ ਉਹਨਾਂ ਪ੍ਰੋਪਟੀਆਂ ਨੂੰ ਤੋੜਿਆ ਜਾ ਰਿਹਾ ਹੈ ਜੇ ਇਸ ਘਰ ਦੀ ਗੱਲ ਕੀਤੀ ਜਾਵੇ ਇਸ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਮਹਿਲਾਵਾਂ ਨੇ ਉਹ ਵੀ ਨਸ਼ੇ ਨਾਲ ਪੀੜਤ ਨੇ ਨਸ਼ਾ ਵੇਚਦੀਆਂ ਨੇ ਅਤੇ ਇੱਕ ਪੁਰਸ਼ ਆ ਉਹ ਵੀ ਨਸ਼ਾ ਵੇਚਦਾ ਹੈ ਅਤੇ ਨਸ਼ੇ ਦੇ ਨਾਲ ਪੀੜਤ ਹੈ ਲਗਾਤਾਰ ਇਹਨਾਂ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ੇਵਰੁੱਧ ਕੈਂਪੇਨ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਹਨ ਡਰੱਗ ਸੌਟ ਦੇ ਜਿਵੇਂ ਕਿ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਆਂ ਔਰ ਜੋ ਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ ਉਹ ਵੀ ਬਹੁਤ ਫੜੀਆਂ ਗਈਆਂ ਇਸ ਤੋਂ ਲਾਵਾਇਗਾ ਮਿਨਿਸਪਲ ਕਾਰਪੋਰੇਸ਼ਨ ਨਾ ਵੱਲੋਂ ਜਿਹੜੇ ਡਰੱਗਿੰਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾ ਬਣਾਈਆਂ ਹੋਈਆਂ ਆ ਆ ਪ੍ਰੋਪਰਟੀਆਂ ਨੇ ਸਪੈਸ਼ਲੀ ਦੇ ਘਰ ਵਗੈਰਾ ਬਣਾਏ ਨੇ ਉਹਨਾਂ ਦੀ ਡੈਮੋਲੇਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਆ ਸੁਲਤਾਨਪੁਰ ਰੋਡ ਥਾਣਾ ਬੀਡ ਵਿਜੀਨ ਦੇ ਏਰੀਏ ਦੇ ਵਿੱਚ ਇੱਥੇ ਆਏ ਬੜਾ ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ ਦੋ ਸਿਸਟਰਸ ਤੇ ਇੱਕ ਬ੍ਰਦਰ ਹੈ ਅਨਮੋਲ ਦੀ ਉਮਰ ਤੇ ਕਿਰਮ 34 ਸਾਲ ਆ ਸੋਨੀਆ ਦੂਸਰੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗੁਰਗਗਨਦੀਪ 25 ਸਾਲ ਦਾ ਇਹ ਪਿੱਛੋਂ ਵੈਸੇ ਮਕਬੂਲਪੁਰ ਦੇ ਨੇ ਤੇ ਇਹਤੇ ਏਰੀਆ ਦੇ ਵਿੱਚ ਬਹੁਤ ਸਾਰਾ ਇਹਨਾਂ ਦੀ ਜਿਹੜੀ ਹੈ ਨਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ ਕਿਉਂਕਿ ਛੋਟੀ ਸਪਲਾਈ ਕਰਕੇ ਇਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਕੀ ਕਰ ਰਹੇ ਨੇ ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ 19th ਡੈਕੋਲੇਸ਼ਨ ਹੈ 19th ਇਹਨੂੰ ਕਹਿ ਸਕਦੇ ਆ ਇਸ ਤੋਂ ਪਹਿਲਾਂ 18 ਡੈਮੋਨਿਸ਼ਨ ਜਿਹੜੀਆਂ ਮਿਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ ਸੱਟ ਤੋਂ ਪੁਲਿਸ ਆਇਆ ਤਾਂ ਮੰਗੀ ਕਿ ਉੱਥੇ ਅਸੀਂ ਦਿਨੇ ਔਰ ਮੈਂ ਖੁਦ ਇੱਥੇ ਐਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਆਂ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ 223 ਹੈ 239 25 ਦੇ ਵਿੱਚ ਐਨ ਡੀ ਪੀ ਐਸ ਐਕਟ ਦੀ ਇਹਦੇ ਚ 20 ਗ੍ਰਾਮ ਹਿਰੋਇਨ ਮਿਲੀ ਸੀ ਅਨਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ ਫਿਰ 170 ਨੰਬਰ ਐਫ ਆਈ ਆਰ ਹੈ 18825 ਦੀ ਇਹ ਵੀ ਬੀ ਡਿਵੀਜ਼ਨ ਦੀ ਹੈ 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ ਮਦਰ ਫਾਦਰ ਵੀ ਰਹੇ ਨਾਲ ਰਹਿੰਦੇ ਨੇ ਸੋ ਸਾਰੇ ਬੈਟ ਕਰਦੇ ਐ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ ਕਿੱਦਾਂ ਉਹਨੂੰ ਹੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹ ਨਾ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਅਦਰ ਕਾਤੇ ਤੇ ਵੀ ਮਾਮਲੇ ਕਾਫੀ ਆ ਜਾਣਗੇ ਕਿਸੇ ਕੋ 20 ਗ੍ਰਾਮ 17 ਗ੍ਰਾਮ ਤਾਂ ਫਿਰ ਤਾਂ ਸ਼ਹਿਰ ਚ ਕਾਫੀ ਕੇਸ ਕੈਟਾਗਰੀ ਦੇ ਆ ਜਾਣਗੇ ਆ ਜਾਣਗੇ ਜੀ ਬਿਕੋਜ਼ ਇਹ ਹਟ ਨਹੀਂ ਰਹੇ ਮਟੋਰੀਅਸ ਨੇ ਫੜਿਆ ਚਾਹੇ ਇੱਕ ਦੋ ਵਾਰ ਹੀ ਗਏ ਬਟ ਕੰਮ ਇਹੀ ਕਰ ਰਹੇ ਨੇ ਤੁਹਾਨੂੰ ਮੱਲਾਵਾਸੀ ਦੱਸਣਗੇ ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤੈਅ ਦੀ ਕਾਰਵਾਈ ਕੀਤੀ ਗਈ ਹੈ ਮਦਰ ਫਾਦਰ ਦੇ ਖਿਲਾਫ ਅਕੇ ਕੋਈ ਕੇਸ ਨਹੀਂ ਆਨ ਰਿਕਾਰਡ ਇਹ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ ਫੜਿਆ ਨਹੀਂ ਜਾਂਦਾ ਸੋ ਜਦੋਂ ਇਹ ਫੜੇ ਗਏ ਉਹਨਾਂ ਐਕਸ਼ਨ ਨੂੰ ਹੋਇਆ ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਹੇ ਪਰ ਇਹ ਬੇਸਿਕਲੀ ਬਦਨਾਮ ਲੋਕ ਨੇ ਔਰ ਇਹ ਕੰਮ ਕਰਦੇ ਅੱਛਾ ਸਰ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ ਅੱਜ ਤੋਂ ਸਮਾਂ ਪਿਛਲੇ ਵਿੱਚ ਕੋ ਆਪਣਾ ਇਹ ਗੱਲ ਤਾਂ ਮੈਨੂੰ ਇਹ ਕਹਦਾ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8ਵੇਂ 9ਵੇਂ ਮਹੀਨੇ ਚ ਉਦੋਂ ਕਾਰਵਾਈ ਇੱਥੇ ਕੀਤੀ ਗਈ ਸੀ ਐਸਐਚਓ ਬੀ ਡਿਵੀਜ਼ਨ ਵੱਲੋਂ ਇਹ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸੂਲਕ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਹੈ ਪੁਲਿਸ ਕੋ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਸਰ ਇੱਕ ਹੋਰ ਹੀ ਨਹੀਂ ਆ ਵੀ ਨਹੀਂ ਇਹ ਦੇਖਣਾ ਪਏਗਾ ਮੈਂ ਇੰਨਾ ਡਿਟੇਲ ਚ ਨਹੀਂ ਅਸੀਂ ਦੇਖਿਆ ਸਰ ਇਹਦਾ ਮਤਲਬ ਦਾਇਰਾ ਖੋਲਦਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਅੱਗੇ ਪਹਿਲਾਂ ਜਿਹੜੀ ਸੀ ਤੁਸੀਂ ਮੈਂਡੇ ਕ੍ਰਿਮੀਨਲ ਦੇ ਕੋਲ 4 ਕਿਲੋ 22 ਕਿਲੋ 32 ਕਿਲੋ ਨਾਲੋਂ ਜ਼ਿਆਦਾ ਸੀ ਮਤਲਬ ਹੁਣ ਦਾਇਰਾ ਕਿਹੜਾ ਇਹ ਕੰਮ ਹੋਊਗਾ ਡਾਇਰੈਕਟ ਗੱਲ ਨਹੀਂ ਜੀ ਤੁਸੀਂ ਦੇਖੋ ਨਾ ਇਹ ਮਕਾਨ ਕਿੰਨਾ ਅਲੀਸ਼ਾਨਾ ਕੋ ਮੈਨਜ਼ ਆਫ ਆਪਾ ਮੈਨ ਇਹ ਤੇ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ ਨਸ਼ੇ ਦੇ ਪੈਸੇ ਨਾਲ ਹੈ ਗਿਆ ਜੀ ਨਸ਼ੇ ਲਈ ਜੇ ਆਪਾਂ ਚਾਹੇ ਬੰਦੇ ਦੇ ਕਈ ਵਾਰ ਰਿਕਵਰੀ ਘਟ ਵੀ ਹੁੰਦੀ ਹੈ ਜੀ ਔਰ ਪੈਸੇ ਉਹਦੇ ਕੋਲ ਇੰਨੇ ਆ ਰਹੇ ਉਹਨੇ ਤਾਂ ਹੀ ਮਕਾਨ ਬਣਾਇਆ ਅਦਰਵਾਈ ਕੰਮ ਹੀ ਨਹੀਂ ਕਰ ਰਹੇ ਨਾ ਮਾਪੇ ਕੋਈ ਕੰਮ ਕਰ ਰਹੇ ਨੇ ਐਸਲੇ ਅਦਰ ਕਿੱਥੇ ਹੈਗੇ ਨੇ ਐਸਲੇ ਫੈਸਲੇ ਕਿੱਥੇ ਨੇ ਇਹ ਫੇਲਤੇ ਨੇ ਹੁਣ ਥੋੜੇ ਹੋ ਸਕਦਾ ਕਿੱਥੇ ਹੋਣਗੇ ਬਟ ਬੇਸਿਕਲੀ ਜਿਹੜੀ ਇਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਲੱਗੀ ਹੋਤੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ ਸੋ ਦੈਟ ਇੱਕ ਸਟਰੋਂਗ ਮੈਸੇਜ ਇੱਥੇ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾਉਣ ਲਈ ਕੋਈ ਜਗ੍ਹਾ ਨਹੀਂ ਹੈ ਸਰ ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਜੀ ਤਾਂ ਦੇਖੋ ਇਹੀ ਮਕਾਨ ਪਤਾ ਲੱਗਿਆ ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲਿਸ਼ਨ ਡਰਾਈਵ ਦੇ ਵਿੱਚ ਪੁਲਿਸ ਸਭ ਦਾ ਦਿੱਤੀ ਹੈ ਸਰ ਪਰਿਵਾਰ ਸਾਰਾ ਹੀ ਇਹ ਕੰਮ ਕਰਦਾ ਹੈ ਕਿਉਂਕਿ ਅਸੀਂ ਹਾਲੇ ਚ ਗਏ ਆ ਲੋਕਾਂ ਨੂੰ ਦੱਸਿਆ ਇਨਾਂ ਦੇ ਅਖ ਰੱਖੀ ਜਾਏਗੀ ਕਿਉਂਕਿ ਉਹ ਜ਼ਮਾਨਤ ਤੇ ਬਾਹਰ ਨੇ ਮੁਹੱਲੇ ਨਿਵਾਸੀ ਕਹ ਰਹੇ ਕਿ ਹਲੇ ਵੀ ਉਹ ਹਟਦੇ ਨਹੀਂ ਹੈਗੇ ਹਲੇ ਵੀ ਕੰਮ ਕਰ ਰਹੇ ਆ ਪਰ ਫੁੱਲ ਛੋਪੇ ਕਰ ਕੰਮ ਕਰ ਰਹੇ ਆ ਤੁਹਾਨੂੰ ਸਿਕੁਰਿਟੀ ਅਖ ਰੱਖੀ ਜਾਏਗੀ ਦੇਖੋ ਬਿਲਕੁਲ ਰੱਖੀ ਜਾਏਗੀ ਜੇ ਅਸੀਂ ਤਾਂ ਹੀ ਤੁਸੀਂ ਦੇਖੋ ਇਹ ਫੋਕਸ ਸੀਗਾ ਤਦੇ ਆਪਾਂ ਇਟਾ ਵੱਡਾ ਸਟੈਪ ਲੈ ਕੇ ਇੱਥੇ ਆਪਾਂ ਆਏ ਆ ਔਰ ਜਿਹੜੇ ਇਹੋ ਜਿਹੇ ਬੰਦੇ ਆ ਇਹ ਕਈ ਵਾਰੀ ਰਿਪੀਟਰਸ ਹੁੰਦੇ ਆ ਵਾਰ-ਵਾਰ ਰਿਪੀਟ ਕਰਦੇ ਆ ਕਰਾਇਮ बिकॉज ਸਮਾਲਰ ਕੁਆਂਟੀਟੀ ਜ਼ਮਾਨ ਜਲਦੀ ਹੋ ਜਾਂਦੀ ਆ ਤੋ ਆਈ ਪ੍ਰਿਜ਼ਿਊਮ ਕਿ ਇਨਨੂੰ ਇਜ਼ਹਤ ਮਿਲੇਗੀ ਔਰ ਜੇ ਦੁਆਰਾ ਫੜੇਗੇ ਤਾਂ ਅਸੀਂ ਉਹਦੇ ਤੇ ਉਸ ਹਿਸਾਬ ਦਾ ਐਕਸ਼ਨ ਫੇਰ ਕਰਾਂਗੇ। ਠੀਕ ਹੈ। ਪਰ ਇਹ ਨਾ ਉਹਦੇ ਵਿੱਚ ਤੁਸੀਂ ਦੇਖਿਆ ਇੱਕ ਮਿਸ਼ਨਰੀ ਪੁਲਿਸ ਅਫਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ। ਕੋਈ ਵੀ ਕ੍ਰਿਮੀਨਲ ਕਿਸੇ ਤਰ੍ਹਾਂ ਦਾ ਵੀ ਹੈ ਜਿਹੜਾ ਕਿ ਸਮਾਜ ਨੂੰ ਫੈਕਟ ਕਰ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਦਾ ਫੀਅਰ ਹੈ ਉਹਤੇ ਬੜਾ ਫੋਕਸਡ ਅਸੀਂ ਕੈਂਪੇਨ ਕੀਤੀ ਹੈ। ਔਰ ਪਰਹਾਰ 2 ਦੇ ਵਿੱਚ ਤਿੰਨ ਦਿਨ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਰੈਸ ਹੋਈਆਂ ਬਹੁਤ ਸਾਰੀਆਂ ਰਿਕਵਰੀਆਂ ਹੋਈਆਂ ਉਸ ਦਿਨ ਤੋਂ ਬਾਅਦ 12 ਤੋਂ 16 ਤੱਕ ਮੈਂ ਸ਼ੇਅਰ ਕਰ ਰਿਹਾ ਤੁਹਾਡਾ ਕਾਫੀ ਸਾਰੇ ਪੀਓ ਹੋਰ ਕ੍ਰਿਮੀਨਲਸ ਫੜੇ ਗਏ ਰਿਕਵਰੀ ਡਰੱਗ ਦੀ ਬੜੀ ਹੋਈ ਜੇ ਆਪਾਂ ਡਰੱਗ ਫਰੰਟ ਹੀ ਲੈ ਲੀਏ ਵੀ ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ 27 ਮੁਲਜ਼ਮ ਫੜੇ ਗਏ ਇਹਨਾਂ 4 ਦਿਨਾਂ ਦੇ ਵਿੱਚ ਔਰ 7 ਕਿਜੀ 993 ਗ੍ਰਾਮ ਤਕਰੀਬਨ 8 kg ਤੁਸੀਂ ਸਮਝ ਸਕਦੇ ਹੋ ਹੀਰੋਇਨ ਫੜੀ ਗਈ 1,19,320 ਜਿਹੜਾ ਡਰੱਗ ਮਨੀ ਨਜਾਇਜ਼ ਸ਼ਰਾਬ ਚਾਰ ਟੂ ਵੀਲਰ ਹੋਰ ਚੀਜ਼ਾਂ ਦੋ ਪਿਸਟਲ ਚਾਰ ਲਾਈਵ ਕਾਰਟ੍ਰਿਜ 11 ਸਟੋਲਨ ਮੋਟਰਸਾਈਕਲ ਵੀ ਬਰਾਮਦ ਹੋਏ ਦੇ ਇਹਦੇ ਚ 86 ਵਾਂਟਡ ਕ੍ਰਿਮੀਨਲ ਜਿਨ੍ਹਾਂ ਚ ਮਰਡਰ ਅਕਿਊਜ਼ ਸੀਗੇ ਤਿੰਨ ਜਿਨ੍ਹਾਂ ਕਤਲ ਕੀਤਾ ਸੀ ਔਰ ਅਟੈਂਪਟ ਟੂ ਮਰਡਰ ਜਿਥੇ ਗੋਲੀ ਚਲਾਈ ਹੈ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ ਉਹ 6 ਕਿਊਜ਼ ਪੜੇਗੇ ਸਟਰੀਟ ਕ੍ਰਾਈਮ ਦੇ ਵਿੱਚ 8 ਸਨੇਚਰ ਫੜੇ 6 ਮੋਬਾਈਲ ਉਹਨਾਂ ਤੋਂ ਰਿਕਵਰ ਕੀਤੇ ਤੇ ਇੱਕ ਅਕਿਊਜ਼ ਜਿਹੜਾ ਰੇਪ ਐਂਡ ਬਾਕਸੋ ਦਾ ਅਸੀਂ ਫੜਿਆ 35 ਜਿਹੜੇ ਹੋਰ ਕ੍ਰਿਮੀਨਲ ਨੇ ਉਹ ਵੀ ਫੜੇ ਗਏ ਐ ਦੇ ਕੈਂਪੇਨ ਦੇ ਵਿੱਚ 4 ਪਿਊਜ਼ ਨੇ ਤੇ 48 ਬੰਦਿਆਂ ਦੇ ਖਿਲਾਫ 48 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਏ ਗਿਆ ਜੋ ਕਿ ਗੁੱਡ ਬਿਹੇਵੀਅਰ ਦੀ ਉਹਨਾਂ ਤੋਂ ਉਮੀਦ ਸੀ ਜਾਂ ਨਹੀਂ ਕਰ ਰਹੇ ਸੀਗੇ ਸਮਾਜ ਦੇ ਵਾਸਤੇ ਖਤਰਾ ਸੀਗੇ ਜਿੱਦਾਂ ਪੀਚ ਨੂੰ ਪੀਸ ਆਫ ਪੀਸ ਔਰ ਸਿਕਿਉਰਟੀ ਨੂੰ ਖਤਰਾ ਪੈਂਦਾ ਪੈਂਦਾ ਉਹਦੇ ਖਿਲਾਫ ਐਕਸ਼ਨ ਲਿਆ ਗਿਆ ਇਹਦੇ ਚ ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਐਂਟੀ ਕ੍ਰਿੰਗਸ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ ਜਿਹਦਾ ਕਿ ਵਟਸਐਪ ਨੰਬਰ ਵੀ ਹੈ ਤੇ ਕਾਲ ਨੰਬਰ ਵੀ ਹੈ ਉਹ ਮੈਂ ਤੁਹਾਡਾ ਸ਼ੇਅਰ ਕਰਨਾ ਚਾਹੁੰਦਾ 9394 693946 ਮੈਂ ਰਿਪੀਟ ਕਰਦਾ 9394 693946 ਔਰ ਇਹਦੇ ਤੇ ਬਿਲਕੁਲ ਕਿਸੇ ਜਿਹੜਾ ਇਨਫੋਰਮੇਸ਼ਨ ਦਿੰਦਾ ਗੈਂਗਸਟਰ ਬਾਰੇ ਜਾਂ ਕ੍ਰਾਈਮਨਲ ਬਾਰੇ ਉਹਦੀ ਨਾਮ ਬਿਲਕੁਲ ਕਨਫਿਡੈਂਸ਼ੀਅਲ ਰੱਖਿਆ ਜਾਂਦਾ ਹੈ ਔਰ 10 ਲੱਖ ਤੱਕ ਇਨਾਮ ਵੀ ਹੈ ਜੇ ਕੋਈ ਚੰਗੀ ਇਨਪੁਟ ਜਿਹੜੀ ਲੀਡਿੰਗ ਟੂ ਜਿਹੜੇ ਨੋਨ ਗੈਂਗਸਟਰ ਦੀ ਫੜੀ ਜਾਂਦੀ ਹੈ ਤਾਂ ਉਹ ਪਬਲਿਕ ਵਾਸਤੇ ਇੱਕ ਬੜਾ ਅੱਛਾ ਪਲੇਟਫਾਰਮ ਹੈ ਔਰ ਮੈਨੂੰ ਉਮੀਦ ਹੈ ਕਿ ਜਿਵੇਂ ਸਾਡੇ ਸਪੈਸ਼ਲ ਗੁਰੂ ਨਗਰੀ ਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਉਸੇ ਕਰਕੇ ਵੱਡੀਆਂ ਰਿਕਵਰੀਆਂ ਹੋਈਆਂ ਔਰ ਕ੍ਰਾਈਮ ਦੇ ਦੇ ਉੱਤੇ ਠੱਲ ਪਈ ਹੈ ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੰਬਰ ਦਾ ਬਹੁਤ ਫਾਇਦਾ ਉਠਾਈਏ ਕਿਉਂਕਿ ਤੁਹਾਡੀ ਆਇਡੈਂਟੀਟੀ ਬਿਲਕੁਲ ਇਹ ਸੈਂਟਰਲ ਲੈਵਲ ਦੇ ਉੱਤੇ ਇੱਕ ਪਲੈਟਫਾਰਮ ਹੈ ਜਿਹਦੇ ਉੱਤੇ ਤੁਹਾਡਾ ਨਾਮ ਨੰਬਰ ਕੁਝ ਨਹੀਂ ਆਏਗਾ ਸਿਰਫ ਇਨਫੋਰਮੇਸ਼ਨ ਅੱਗੇ ਸਾਡੇ ਕੋ ਪਹੁੰਚੇਗੀ ਸੋ ਥੈਟ ਉਹ ਉੱਤੇ ਅਸੀਂ ਐਕਟ ਕਰ ਸਕੀਏ ਇੱਕ ਇੱਕ ਜਿਹਨੇ ਵਿਲੇਜ ਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ ਕਾਫੀ ਉਸ ਦੇ ਵਿੱਚ ਮਦਦ ਮਿਲ ਰਹੀ ਹੈ ਪੇਸ਼ਾ ਹੋਣਾ ਬੀਤੇ ਦਿਨੀ ਬੈਲਾਈ 40 ਥਿੱਲੋ ਦੇ ਕਰੀਬ ਹੈਰੋਇਨ ਜਿਹੜੀ ਆ ਉਹ ਗ੍ਰਾਮ ਸਥਿਤੀ ਹੋਈ ਸੀਗੀ ਦਿਹਾਤੀ ਪੁਲਿਸ ਕੋਲ ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਤੁਹਾਡੇ ਵੱਲੋਂ ਕੋਈ ਅਮਰ ਕਮਿਸ਼ਨਰੇਟ ਦੇ ਅੰਡਰ ਕੋਈ ਬੋਰਡ ਸਬੰਧੀ ਕੋਈ ਬੀਟਾ ਇਸ ਤਰ੍ਹਾਂ ਦੀਆਂ ਕੋਈ ਡਿਫੈਂਸ ਕਮੇਟੀਆਂ ਬਣਾਈਆਂ ਜਾਂਦੀਆਂ ਹਨ ਵਾਲੇ ਸਮਝਤਾ ਕਿ ਲੋਕਾਂ ਨੂੰ ਸਹਿਯੋਗ ਕਰ ਸਕਣ ਬਿਲਕੁਲ ਬਣੀਆਂ ਹੋਈਆਂ ਜੀ ਆਪਣੇ ਜਿਹੜੇ ਪਿੰਡ ਨੇ ਉਹ ਜੀ ਵੀਟੀਸੀਜ਼ ਨੇ ਮਹੱਲਾ ਕਮੇਟੀ ਸਾਰਿਆਂ ਚ ਹੈ ਕਿ ਉਹਨਾਂ ਦਾ ਰੈਗੂਲਰ ਮੀਟਿੰਗ ਵੀ ਸਾਡੀ ਚੱਲਦੀ ਰਹਿੰਦੀ ਹੈ ਔਰ ਉਹਨਾਂ ਦੇ ਲੇਟੈਸਟ ਇਨਪੁਟਸ ਵੀ ਆਉਂਦੇ ਰਹਿੰਦੇ ਟਾਈਮ ਟਾਈਮ ਸੈਚੋ ਲੈਵਲ ਡੀਐਸਪੀ ਲੈਵਲ ਆਪਣੇ ਲੈਵਲ ਤੇ ਕਰਦੇ ਆ ਮੇਰੇ ਲੈਵਲ ਤੇ ਡਿਸਟ੍ਰਿਕਟ ਕਮੇਟੀ ਨਾਲ ਅਸੀਂ ਜਿਹੜੀ ਮੀਟਿੰਗ ਕਰਦੇ ਹਾਂ ਆਪਾਂ ਗਰਾਊਂਡ ਦੇ ਉੱਤੇ ਲੋਕਾਂ ਨਾਲ ਤੇ ਅੱਖਾਂ ਅਕੜੀਆਂ ਕਰਾਂਗੇ ਉਹ ਸਾਨੂੰ ਫੀਡਬੈਕ ਮਿਲੇਗੀ ਔਰ ਲੋਕੀ ਜੁੜਦੇ ਆਂ ਐਂਟੀ ਡਰੱਗ ਕੈਂਪੇਨ ਠੀਕ ਹੈ ਠੀਕ